ਜੋ ਦੇ ਨਾਲ ਇਹ ਸੋਚਦੇ ਕਿ ਯਾਰ ਕਿ ਇਹ ਕੋਈ ਹੈਗੀ ਐ ਮਨੀਕਾ ਨਾ ਪੜੀ ਹੈਗੀ ਜਾਂ ਤੁਹਾਡੇ ਜਿੰਨੇ ਵੀ ਪੜੇ ਨਿੱਕੇ ਬਲਾਸ ਵਾਲੇ ਉਹਨਾਂ ਦਾ ਜਾਣ ਕਰ ਦੋ 12 3 2025 ਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਸੀ ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਆ ਜਿਸ ਦੇ ਵਿੱਚ ਗੁਲਸ਼ਨ ਕੁਮਾਰ ਵਿੱਕੀ ਤੇ ਸਕੰਦਰ ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ ਉਹਦੇ ਪਿੱਛੇ ਬੈਠਾ ਸੀ ਸਕੰਦਰ ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾਊਡਰ ਤੇ 20000 ਜਿਹੜੀ ਆ ਡਰਗ ਮਨੀ ਤੇ ਇਸੇ ਤਰ੍ਹਾਂ ਸਕੰਦਰ ਦੇ ਕੋਲੋਂ 20000 ਰੁਪਏ ਜਿਹੜਾ ਡਰਗ ਮਨੀ ਫੜੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਟੋਟਲ 40000 ਡਰਗਮਨੀ ਹੋਗੀ ਤੇ 550 50 ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ ਇਸੇ ਦੀ ਪੁਛ ਕਿਸਤੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜਿਆ ਆਂ ਦੀ ਪੁਛ ਕਿਸਤੇ ਜਿਸ ਦੇ ਵਿੱਚ ਨੀਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸੀਮ ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨੀਸ਼ਾ ਆ ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈ ਤੇ ਜਿਹੜੀ ਸਰਬੀ ਹੈ ਉਸ ਦੇ ਕੋਲੋਂ 292100 ਰੁਪਏ ਹੈ ਜਿਹੜੀ ਹੈ ਡਰਗ ਮੰਨੀ ਫੜੀ ਹੈ ਤੇ ਅੱਗੇ ਇਹਦਾ ਦੋ ਦਿਨ ਦਾ ਅਸੀਂ ਪੂਲ ਰਿਮਾਂਡ ਹਾਸਲ ਕਰ ਲਿਆ ਜੋ ਵੀ ਅੱਗੇ ਤਫ਼ਤੀਸ਼ ਸਾਡੀ ਜਾਰੀ ਹੈ ਅੱਗੇ ਜੋ ਵੀ ਹੋਏਗਾ ਉਹ ਤਫ਼ਤੀਸ਼ ਕਿਹੜੇ ਦੌਰਾਨ ਕਿੰਨੇ ਫੜੇਗੇ ਇਹਨਾਂ ਦੇ ਕੋਲੋਂ ਟੋਟਲ 5 ਬੰਦੇ ਫੜੇ ਗਏ ਆਪਣੇ ਕੋਲ ਤਿੰਨ ਜੈਂਟਸ ਦੋ ਲੇਡੀਆਂ ਜਿਨ੍ਹਾਂ ਦੇ ਕੋਲੋਂ 1 ਕਿਲੋ 70 ਗ੍ਰਾਮ ਨਸ਼ੀਲਾ ਪਾਊਡਰ ਤੇ 332100 ਰੁਪਏ ਡਰਗ ਬਣੀ ਕਿਤੋਂ ਲੈਨੇ ਜੀ ਆਹ ਰਾਜਪੁਰ ਦੇਣ ਵਾਲੇ ਇਹਨਾਂ ਦਾ ਕੋਈ ਕਾਣਾ ਬੈਕਗ੍ਰਾਉਂਡ ਕਰਾਇਆ ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ ਐਨਡੀਪੀਐਸ ਸਿਕਟ ਦੇ ਵੀ ਨੇ ਤੇ ਚੋਰੀ ਦੇ ਵੀ ਸਰ ਇਹ ਆਪ ਵੀ ਨਸ਼ੇ ਆਤੀ ਹੈ ਨਸ਼ਾ ਸਪਲਾਈਰ ਹੈ ਕੀ ਇਸ ਦੇ ਬਾਰੇ ਤਫਤੀਸ਼ ਜਾਰੀ ਹੈ ਜੀ ਬਾਕੀ ਜੋ ਜਿਸ ਤਰ੍ਹਾਂ ਹੋਊਗਾ ਉਸ ਤਰ੍ਹਾਂ ਦਾ ਹੋ ਜਿਵੇਂ ਪਹਿਲਾਂ ਜਿਹੜਾ ਪੁਲਸ ਰਮਾਨ ਮਿਲਿਆ ਸੀ ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਸ ਮਾ ਉਹਦੇ ਵਿੱਚ ਜਿਹੜੇ ਨਿਸ਼ਾ ਤੇ ਸੁਰਭੀ ਨੂੰ ਫੜਿਆ ਸੀ ਉਹਦੇ ਵਿੱਚੋਂ ਆਪਣਾ 520 ਗ੍ਰਾਮ ਝੱਲੇਪੋਟ ਪੜਿਆ ਇਹਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ ਹੁਣ ਸਾਡੀ ਕਪਤੀਸ ਜਾਰੀ ਹੈ ਅੱਗੇ ਜਿਹੜੇ ਵੀ ਫੜੇ ਜਾਣਗੇ ਉਹਨਾਂ ਬਾਰੇ ਤੁਹਾਨੂੰ ਦੱਸਿਆ ਜਾਵੇ ਠੀਕ ਹੈ ਜੀ